ਅਸੀਂ ਕਿਸੇ ਪਰਿਵਾਰ ਦੇ ਤਹਿਤ ਨਹੀਂ ਹੈ, ਅਸੀਂ ਅਕਾਲੀ ਦਲ ਦੇ ਤਹਿਤ ਹਾਂ। ਮੇਰੇ ਪਿਤਾ ਜੀ ਕੋਲੇ ਤੱਕੜੀ ਚੋਣ ਨਿਸ਼ਾਨ ਸੀ। ਤੱਕੜੀ ਚੋਣ ਨਿਸ਼ਾਨ ਉਸ ਸਮੇਂ ਬਾਦਲ ਸਾਹਿਬ ਨੂੰ ਮੇਰੇ ਪਿਓ ਨੇ ਆਪਦੇ ਹੱਥਾਂ ਨਾਲ ਫੜਾਇਆ। ਇਹ ਪੰਥ ਹੈ, ਇਹ ਪਾਰਟੀ ਹੈ, ਇਹ ਕਿਸੇ ਦੀ ਜ਼ਗੀਰ ਨਹੀਂ ਹੈਗੀ। ਇਹ ਪੰਥ ਸਦਾ ਹੀ ਐਂ ਚੱਲਦਾ ਰਹਿਣਾ। ਇਹਨੂੰ ਜੱਸਾ ਸਿੰਘ ਰਾਮਗੜ੍ਹੀਆ, ਜੱਸਾ ਸਿੰਘ ਆਹਲੂਵਾਲੀਆ, ਵੱਡੇ ਵੱਡੇ ਜਰਨੈਲ ਇਹਨੂੰ ਲੀਡ ਕਰਦੇ ਰਹੇ ਆ। ਪਰ ਗੱਲ ਇਹ ਆ ਵੀ ਜਿਹੜੀਆਂ ਪੈੜਾਂ ਪਾ ਕੇ ਜਾਓਗੇ ਨਾ, ਲੋਕਾਂ ਨੇ ਤੁਹਾਡਾ ਇਤਿਹਾਸ ਵਿੱਚ ਪੜ੍ਹਨਾ, ਉਹ ਆਉਣ ਵਾਲੀਆਂ ਨਸਲਾਂ ਨੇ ਐਨਾਲਿਸਿਸ ਕਰਨਾ ਵੀ ਕੌਣ ਠੀਕ ਸੀ ਤੇ ਕੌਣ ਗਲਤ ਸੀ। ਪਰ ਇਹ ਕਿਸੇ ਦੀ ਜ਼ਗੀਰ ਨਹੀਂ, ਇਹ ਪਾਰਟੀ ਇਹ ਲੋਕਾਂ ਦੀ ਹੈ, ਇਹ ਲੋਕਾਂ ਨੇ ਸਰਜੀਤ ਕਰਨੀ ਹੈ ਇਹ ਪਾਰਟੀ ਦੂਰੀ ਵਾਰ। ਇਹ ਰਾਜ ਭਾਗ ਆ ਜਿਹੜੇ ਆਉਂਦੇ ਰਹੇ ਆ, ਇਹ ਇਹਨਾਂ ਲੋਕਾਂ ਕਰਕੇ ਆਉਂਦੇ ਰਹੇ ਆ। ਆ ਜਿੱਥੇ ਅਸੀਂ ਪਿੰਡ ਰੋਡੇ ਖੜੇ ਆ, ਇਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਜਨਮ ਭੂਮੀ ਆ। ਜੇ ਅਸੀਂ ਅੱਜ ਇੱਥੇ ਸ਼ੁਰੂਆਤ ਕੀਤੀ ਆ ਤਾਂ ਸਾਡਾ ਕੋਈ ਮਤਲਬ ਹੈ ਇਸ ਗੱਲ।
ਦਰਸ਼ਕ ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਤੁਹਾਨੂੰ ਪਤਾ ਹੈਗਾ, ਪਿਛਲੇ ਦਿਨਾਂ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਨੂੰ ਲੈ ਕੇ ਜਿਹੜੇ ਹੁਕਮ ਸੁਣਾਏ ਗਏ ਸੀ, ਉਸ ਤੋਂ ਬਾਅਦ ਦੇ ਵਿੱਚ ਲਗਾਤਾਰ ਜਿਹੜੀ ਅਹ, ਸ਼੍ਰੋਮਣੀ ਅਕਾਲੀ ਦਲ ਵਿੱਚ ਜਿਹੜਾ ਵਿਵਾਦ ਖੜਾ ਹੋ ਗਿਆ ਸੀ, ਜਿੱਥੇ ਕੁਝ ਇੱਕ ਗਰੁੱਪ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾਉਣ ਵਾਸਤੇ ਬਜੱਦ ਆਪਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੇ ਦੂਸਰੇ ਪਾਸੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਮੰਨਦੇ ਹੋਏ ਪੰਜ ਮੈਂਬਰੀ ਕਮੇਟੀ ਵੱਲੋਂ ਲਗਾਤਾਰ ਭਰਤੀ ਮੁਹਿੰਮ ਜਿਹੜੀ ਸ਼ੁਰੂ ਕੀਤੀ ਗਈ ਹੈ। ਤੇ ਜੇ ਅਗਰ ਹਲਕਾ ਬਾਘਾ ਪੁਰਾਣਾ ਦੀ ਗੱਲ ਕਰੀਏ ਤੇ ਅੱਜ ਜਿਹੜੇ ਪਹਿਲਾ ਪਿੰਡ ਰੋਡੇ, ਜਿੱਥੋਂ ਅੱਜ ਭਰਤੀ ਮੁਹਿੰਮ ਸ਼ੁਰੂ ਕਰਾਉਣ ਵਾਸਤੇ ਸਰਦਾਰ ਬਰਜਿੰਦਰ ਸਿੰਘ ਮੱਖਣ ਬਰਾੜ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਰਾੜ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਲਗਾਤਾਰ ਜਿਹੜਾ ਵਿਵਾਦ ਆ ਵੱਧਦਾ ਜਾ ਰਿਹਾ ਤੇ ਸੁਖਬੀਰ ਸਿੰਘ ਬਾਦਲ ਆ ਜਿਹੜੇ ਉਹ ਲਗਾਤਾਰ ਉਹ ਕਹਿੰਦੇ ਵੀ ਮੈਂ ਪ੍ਰਧਾਨ ਬਣਿਆ ਰਹਿਣਾ, ਤੇ ਅਹ, ਅਕਾਲੀ ਦਲ ਨਾਲ ਲੁਕੇ ਹੋਏ ਜੋ ਜੁੜੇ ਹੋਏ ਲੋਕਾਂ ਵੱਲੋਂ ਉਹ ਕਹਿੰਦੇ ਵੀ ਅਸੀਂ ਨਵਾਂ ਪ੍ਰਧਾਨ ਬਣਾਉਣਾ, ਕੀ ਕਹੋਗੇ?
ਦੇਖੋ ਜੀ, ਇਹ ਕੋਈ ਵਿਵਾਦ ਨਹੀਂ ਹੈ, ਇਹ ਤਾਂ ਸੇਧ ਆ ਅਕਾਲ ਤਖਤ ਸਾਹਿਬ ਦੀ। ਇੰਨਾ ਸੋਹਣਾ ਸਾਨੂੰ ਰਾਹ ਦਿਖਾਇਆ, ਸਾਡਾ ਤਾਂ ਧਰਮ ਹੀ ਇੰਨਾ ਵਧੀਆ ਕਿ ਜਦੋਂ ਕੋਈ ਵੀ ਸਾਨੂੰ ਸਾਡੇ ਕੌਮ 'ਚ ਜਾਂ ਪਾਰਟੀ ਰਾਜਨੀਤਿਕ ਸ਼੍ਰੋਮਣੀ ਅਕਾਲੀ ਦਲ ਹੈ, ਉਹਦੇ ਵਿੱਚ ਕੋਈ ਵੀ ਚੀਜ਼ ਦੀ ਕਮੀ ਲੱਗਦੀ ਹੈ ਤਾਂ ਉਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਨਾਲ ਉਹਨੂੰ ਦੂਰ ਕਰ ਲਿਆ ਜਾਂਦਾ। ਹੁਣ ਵੀ ਬੜੇ ਸਾਲਾਂ ਬਾਅਦ ਇੱਕ ਜਿਸ ਤਰ੍ਹਾਂ ਸੰਗਤਾਂ ਵਿੱਚ ਰੋਹ ਸੀ ਕਿ ਤੁਸੀਂ ਘੱਟੋ ਘੱਟ ਨਵੇਂ ਬੰਦਿਆਂ ਨੂੰ ਤੁਸੀਂ ਮੌਕਾ ਦਿਓ ਜਾਂ ਉਹ ਅੱਗੇ ਆਉਣ, ਜਾਂ ਇਹੋ ਜਿਹੀਆਂ ਗੱਲਾਂ ਹੋਰ ਚੱਲ ਰਹੀਆਂ ਸੀ, ਕਰਦੇ ਕਰਾਉਂਦੇ ਗੱਲ ਇੱਥੇ ਤੱਕ ਪਹੁੰਚ ਗਈ। ਔਰ ਅਕਾਲ ਤਖਤ ਸਾਹਿਬ ਨੇ ਜੋ ਹੁਕਮ ਕਰ ਹੀ ਦਿੱਤੇ, ਆਪਾਂ ਮੰਨ ਹੀ ਲਏ ਆ, ਔਰ ਮੰਨਣੇ ਵੀ ਚਾਹੀਦੇ, ਹਰ ਸਿੱਖ ਦਾ ਫਰਜ਼ ਆ, ਤਾਂ ਉਹਦੇ ਮੁਤਾਬਕ ਭਰਤੀ ਕਰ ਲਈ ਜਾਂਦੀ ਤਾਂ ਮੇਰਾ ਖਿਆਲ ਹੈ ਅਕਾਲੀ ਦਲ ਜਿਹੜਾ ਬਹੁਤ ਸਟਰੋਂਗ ਹੋਣਾ ਸੀ। ਪਰ ਸਾਡੀ ਚਲੋ ਜਿਵੇਂ ਲੀਡਰਸ਼ਿਪ ਦਾ ਮਨ ਹੈ, ਪਰ ਜਦੋਂ ਅਕਾਲ ਤਖਤ ਸਾਹਿਬ ਦੇ ਹੁਕਮ ਆਏ ਆ, ਉਹਨਾਂ ਨੇ ਪੰਜ ਪੰਥ ਕਮੇਟੀ ਜਿਹੜੀ ਬਣਾਈ ਆ ਪੰਜ ਗੁਰਸਿੱਖਾਂ ਦੀ, ਉਹਦੇ ਉਹਦੇ ਅਨੁਸਾਰ ਜਿਹੜੀ ਭਰਤੀ ਚੱਲ ਰਹੀ ਆ, ਅਸੀਂ ਉਹਦੇ ਮੁਤਾਬਕ ਹੁਣ ਚੱਲ ਰਹੇ ਹਾਂ। ਔਰ ਪ੍ਰਮਾਤਮਾ ਕਿਰਪਾ ਕਰੇ, ਇਹ ਸ਼੍ਰੋਮਣੀ ਅਕਾਲੀ ਦਲ ਐਸੀ ਜਮਾਤ ਆ ਵੀ ਜੋ ਕਦੇ ਖਤਮ ਨਹੀਂ ਹੋ ਸਕਦੀ। ਖਾਲਸਾ ਪੰਥ ਹੈ ਔਰ ਜੋ ਸੰਗਤਾਂ ਚਾਹੁਣਗੀਆਂ ਹੋਣਾ ਉਹੀ ਹੈ।
ਔਰ ਬਹੁਤ ਸੁਧਾਰਾਂ ਦੀ ਲੋੜ ਹੈ ਐਸਜੀਪੀਸੀ 'ਚ, ਬਹੁਤ ਸੁਧਾਰਾਂ ਦੀ ਲੋੜ ਸੀ ਪਾਰਟੀ 'ਚ। ਔਰ ਅੱਜ ਜੇ ਅਕਾਲ ਤਖਤ ਸਾਹਿਬ ਤੋਂ ਹੁਕਮ ਆਏ ਆ ਤੇ ਮੈਂ ਕਹਿੰਦਾ ਸੀ ਵੀ ਇਹੋ ਜਿਹੇ ਹੁਕਮ ਤਾਂ ਐਸਜੀਪੀਸੀ 'ਚ ਵੀ ਆਉਣੇ ਚਾਹੀਦੇ ਆ, ਕਿਉਂਕਿ ਕੋਈ ਵੀ ਪਾਣੀ ਆ ਨਾ ਜਦੋਂ ਇੱਕ ਥਾਂ ਖੜਾ ਤਾਂ ਥੋੜਾ ਜਿਹਾ ਉਸ ਤਰ੍ਹਾਂ ਦਾ ਲੱਗਣ ਲੱਗ ਜਾਂਦਾ, ਪਰ ਉਹਨੂੰ ਥੋੜਾ ਜਿਹਾ ਮਤਲਬ ਮੂਵੇਬਲ ਹੋਵੇ ਤਾਂ ਕੁਦਰਤੀ ਗੱਲ ਹੈ, ਤਾਂ ਉਹਦੇ ਵਿੱਚ ਉਹ ਪਰੇਸ਼ਾਨੀ ਨਹੀਂ ਆਉਂਦੀ ਗੀ। ਤੇ ਖਾਲਸਾ ਪੰਥ ਦਾ ਮੇਰਾ ਖਿਆਲ ਆ ਵੀ ਜੋ ਦਸਵੇਂ ਪਾਤਸ਼ਾਹ ਦੀ ਬਹੁਤ ਵੱਡੀ ਇੱਕ ਦੇਣ ਆ ਸਾਨੂੰ, ਇੱਕ ਬਹੁਤ ਵੱਡੀ ਐਸੀ ਉਹ ਪਲੇਟਫਾਰਮ ਹੈ ਅਕਾਲ ਤਖਤ ਸਾਹਿਬ ਛੇਵੇਂ ਪਾਤਸ਼ਾਹ ਦਾ ਕਿ ਜਿੱਥੇ ਅਸੀਂ ਖੜ੍ਹ ਕੇ ਬੈਠ ਕੇ ਆਪਦੇ ਰਾਜਨੀਤਿਕ ਮਸਲਿਆਂ ਦਾ ਹੱਲ ਕੱਢ ਲੈਂਦੇ ਹਾਂ। ਤੇ ਅੱਜ ਜੇਕਰ ਸਾਨੂੰ ਕਮੇਟੀ ਵਾਸਤੇ ਭਰਤੀ ਕਰਨ ਵਾਸਤੇ ਕਿਹਾ ਗਿਆ, ਖੁਸ਼ੀ-ਖੁਸ਼ੀ ਭਰਤੀ ਕਰਨਾ ਚਾਹੀਦਾ। ਮੈਂ ਬਹੁਤ ਹੈਰਾਨ ਹੁੰਦਾ ਜਦੋਂ ਪਿੰਡਾਂ 'ਚ ਅਸੀਂ ਜਾਈਦਾ ਭਰਤੀ ਵਾਸਤੇ, ਲੋਕ ਮੱਥੇ ਨਾਲ ਲਾ ਕੇ ਪਰਚੀ ਨੂੰ ਭਰਦੇ ਆ, ਔਰ ਇੱਕ ਪਾਸੇ ਅਸੀਂ ਹੋਰ ਪਰਚੀਆਂ ਜਦੋਂ ਚੱਕੀ ਫਿਰਦੇ ਸੀ ਔਰ ਉਹਨਾਂ ਨੂੰ ਅਗਲੇ ਕਹਿੰਦੇ ਸੀ ਤੂੰ ਘਰੇ ਬਹਿ ਕੇ ਭਰ ਲੈ ਯਾਰ, ਮੈਂ ਕੀ ਕਰਾਂ, ਮੇਰੇ ਕੋਲ ਟਾਈਮ ਨਹੀਂ ਹੈ। ਹੁਣ ਸਾਰੇ ਸਾਡੇ ਕੋਲੇ ਜਦੋਂ ਸਤਿਕਾਰ ਮਾਣ ਅਕਾਲ ਤਖਤ ਸਾਹਿਬ ਦਾ ਹੈ ਔਰ ਅਕਾਲ ਤਖਤ ਸਾਹਿਬ ਦੀ ਐਡੀ ਵੱਡੀ ਉਹ ਮੋਹਰ ਹੈ, ਜੇ ਉਹਦੇ ਛਤਰ ਛਾਇਆ ਥੱਲੇ ਚੱਲਾਂਗੇ ਤਾਂ ਪੰਥ ਵੀ ਤਕੜਾ ਰਹੂਗਾ, ਪਾਰਟੀ ਵੀ ਤਕੜੀ ਰਹੂਗੀ। ਤੇ ਆਹ ਜਿਹੜੇ ਰਾਜ ਭਾਗ ਜਿਹਨੇ ਗੱਲਾਂ ਕਰਦੇ ਆ ਨਾ ਚੌਧਰਾਂ ਦੀਆਂ, ਇਹ ਤਾਂ ਪੈਰਾਂ 'ਚ ਰੁਲਦੀਆਂ ਫਿਰਦੀਆਂ, ਤਾਂ ਜੁੱਤੀ ਦੀਆਂ ਨੋਕਾਂ ਤੇ ਆਉਣਗੀਆਂ। ਇਹ ਤਾਂ ਕਰਕੇ ਜੇ ਛੇਵੇਂ ਪਾਤਸ਼ਾਹ ਲਈ ਤੁਸੀਂ ਦਿਲੋਂ ਸਤਿਕਾਰ ਮਾਣ ਔਰ ਉਸ ਥਾਂ ਦਾ ਰੱਖੋਗੇ।
ਬਰਾੜ ਸਾਹਿਬ, ਜਿਵੇਂ ਜਥੇਦਾਰ ਸਾਹਿਬ ਦੇ ਚੇਂਜ ਕਰ ਦਿੱਤੇ ਗਏ, ਨਵੇਂ ਆ ਗਏ, ਹੁਣ ਗੜਗੱਜ ਸਾਹਿਬ ਆ ਗਏ ਹੈਗੇ ਆ, ਕੋਈ ਜੇ ਉੱਥੋਂ ਦੁਬਾਰਾ ਕੋਈ ਮਤਲਬ ਨਜ਼ਰਸਾਨੀ ਹੋ ਜਾਂਦੀ ਹੈ ਇਸ ਭਰਤੀ ਨੂੰ ਲੈ ਕੇ ਜਾਂ ਪਹਿਲਾਂ ਭਰਤੀ ਉਹਨਾਂ ਵੱਲੋਂ ਕੀਤੀ ਗਈ, ਫਿਰ ਤੁਹਾਡਾ ਕੀ ਸਟੈਂਡ ਹੋਊ?
ਦੇਖੋ ਜੀ, ਅਕਾਲ ਤਖਤ ਸਾਹਿਬ ਦਾ ਹੀ ਤਾਂ ਹੁਕਮ ਮੰਨਣਾ, ਪਰ ਬੇਨਤੀ ਇਉਂ ਹੈ ਵੀ ਪੰਜ ਮੈਂਬਰੀ ਕਮੇਟੀ ਨੂੰ ਪਹਿਲੇ ਦਿਨ ਹੀ ਜਿੱਦੇ ਭਰਤੀ ਸ਼ੁਰੂ ਕੀਤੀ, ਅਰਦਾਸ ਬੇਨਤੀ ਹੋਈ ਅਕਾਲ ਤਖਤ ਸਾਹਿਬ ਤੇ, ਉਸੇ ਦਿਨ ਹੀ ਜਥੇਦਾਰ ਸਾਹਿਬ ਜਿਹੜੇ ਨਵੇਂ ਬਣੇ ਉਹਨਾਂ ਨੇ ਵੀ ਬੁਲਾਇਆ ਸੀ ਔਰ ਨਾਲ ਉਹਨੇ ਕਿਹਾ ਵੀ ਵੇਖੋ ਮੈਂ ਕੋਈ ਵੀ ਅਮੈਂਡਮੈਂਟ ਨਹੀਂ ਕਰਨੀ ਜੋ ਹੁਕਮ ਆਏ ਵੇ ਦੋ ਤਰੀਕ ਦੇ, ਦੋ ਦਸੰਬਰ ਦੇ, ਔਰ ਤੁਸੀਂ ਆਪਦਾ ਤਕੜੇ ਹੋ ਕੇ ਭਰਤੀ ਕਰੋ। ਉਹ ਪੰਜਾਂ ਸਿੱਖਾਂ ਨੂੰ, ਪੰਜਾਂ ਕਮੇਟੀ ਦੇ ਮੈਂਬਰਸ ਨੂੰ ਕਿਹਾ ਉਹਨਾਂ ਨੇ, ਔਰ ਮੇਰਾ ਖਿਆਲ ਆ ਵੀ ਬਹੁਤ ਸਿਆਣਪ ਤੋਂ ਕੰਮ ਲੈਣਗੇ ਔਰ ਨਵੇਂ ਜਥੇਦਾਰ ਸਾਹਿਬ ਇਹ ਗੱਲ 'ਚ ਕਦੇ ਵੀ ਇੰਟਰਵੀਨ ਨਹੀਂ ਕਰਨਗੇ ਔਰ ਸੰਗਤਾਂ ਜਿਵੇਂ ਆਪਦਾ ਫੈਸਲਾ ਕਰਨਗੀਆਂ ਰਾਜਨੀਤਿਕ ਤੌਰ ਤੇ, ਔਰ ਇਸੇ ਤਰ੍ਹਾਂ ਆਪਦੇ ਡੈਲੀਗੇਟ ਬਣਾ ਕੇ ਤੇ ਉੱਥੇ ਹੀ ਉਸੇ ਥਾਂ ਤੇ ਬੈਠ ਕੇ ਉਸ ਅਕਾਲੀ ਦਲ ਦੀ ਸਿਰਜਣਾ ਕਰਨਗੇ ਜਿਹੜਾ ਅਕਾਲੀ ਦਲ ਅੱਜ ਤੋਂ ਬਹੁਤ ਸਾਲਾਂ ਪਹਿਲਾਂ, ਸੌ ਸਾਲ ਤੋਂ ਉੱਪਰ ਹੀ ਹੋ ਗਿਆ ਪਾਰਟੀ ਨੂੰ, ਇਹ ਸਾਡੇ ਬਜ਼ੁਰਗਾਂ ਨੇ ਇਹਨੂੰ ਬੜੇ ਮਾਣ ਨਾਲ ਬਣਾਇਆ ਸੀਗਾ ਔਰ ਉੱਨੀ ਸੌ ਵੀਹ ਦੇ ਵਿੱਚ ਇਹਦੀ ਜਿਹੜੀ ਆ ਸਥਾਪਨਾ ਹੋਈ ਸੀਗੀ, ਉਸੇ ਤਰ੍ਹਾਂ ਦਾ ਸਟਰਕਚਰ ਬਣ ਕੇ ਸਾਹਮਣੇ ਆਊ।
ਪਿਛਲੇ ਦਿਨਾਂ ਦੇ ਵਿੱਚ ਲੀਡਰ ਵੱਲੋਂ ਆਪਣੇ ਹਲਕੇ ਦੇ ਵੱਲੋਂ ਉਹਨਾਂ ਸਵਾਲ ਚੱਕੇ ਗਏ ਵੀ ਤੁਸੀਂ ਸ਼੍ਰੋਮਣੀ ਅਕਾਲੀ ਦਲ ਵਿੱਚ ਵਜ਼ੀਰੀਆਂ ਦਾ ਆਨੰਦ ਮਾਣਿਆ ਹੈਗਾ ਤੇ ਉਸ ਤੋਂ ਬਾਅਦ ਤੁਸੀਂ ਉਸ ਪਰਿਵਾਰ ਨੂੰ ਪਿੱਠ ਦਿਖਾ ਦਿੱਤੀ ਹੈ, ਉਹਦੇ ਬਾਰੇ ਕੀ ਕਹੋਗੇ?
ਨਹੀਂ, ਅਸੀਂ ਕਿਸੇ ਪਰਿਵਾਰ ਦੇ ਤਹਿਤ ਨਹੀਂ ਹੈ, ਅਸੀਂ ਅਕਾਲੀ ਦਲ ਦੇ ਤਹਿਤ ਹਾਂ। ਮੇਰੇ ਪਿਤਾ ਜੀ ਕੋਲੇ ਤੱਕੜੀ ਚੋਣ ਨਿਸ਼ਾਨ ਸੀ, ਉਹ ਅਕਾਲੀ ਦਲ ਦੇ ਪ੍ਰਧਾਨ ਰਹੇ ਉੱਨੀ ਸੌ ਉਨਾਨਵੇਂ 'ਚ। ਤੱਕੜੀ ਚੋਣ ਨਿਸ਼ਾਨ ਉਸ ਸਮੇਂ ਬਾਦਲ ਸਾਹਿਬ ਨੂੰ ਮੇਰੇ ਪਿਓ ਨੇ ਆਪਦੇ ਹੱਥਾਂ ਨਾਲ ਫੜਾਇਆ, ਐਸੀ ਗੱਲ ਨਹੀਂ। ਪਰ ਮੈਂ ਬੇਨਤੀ ਇਹ ਕਰਦਾ, ਇਹ ਪੰਥ ਹੈ, ਇਹ ਪਾਰਟੀ ਹੈ, ਇਹ ਕਿਸੇ ਦੀ ਜਗੀਰ ਨਹੀਂ ਹੈਗੀ। ਇਹ ਪੰਥ ਸਦਾ ਹੀ ਐਂ ਚੱਲਦਾ ਰਹਿਣਾ। ਇਹਨੂੰ ਜੱਸਾ ਸਿੰਘ ਰਾਮਗੜ੍ਹੀਆ, ਜੱਸਾ ਸਿੰਘ ਆਹਲੂਵਾਲੀਆ, ਵੱਡੇ ਵੱਡੇ ਜਰਨੈਲ ਇਹਨੂੰ ਲੀਡ ਕਰਦੇ ਰਹੇ ਆ। ਪਰ ਗੱਲ ਇਹ ਆ ਵੀ ਜਿਹੜੀਆਂ ਪੈੜਾਂ ਪਾ ਕੇ ਜਾਓਗੇ ਨਾ, ਲੋਕਾਂ ਨੇ ਤੁਹਾਡਾ ਇਤਿਹਾਸ ਵਿੱਚ ਪੜ੍ਹਨਾ, ਉਹ ਆਉਣ ਵਾਲੀਆਂ ਨਸਲਾਂ ਨੇ ਐਨਾਲਿਸਿਸ ਕਰਨਾ ਵੀ ਕੌਣ ਠੀਕ ਸੀ ਤੇ ਕੌਣ ਗਲਤ ਸੀ। ਪਰ ਇਹ ਕਿਸੇ ਦੀ ਜਗੀਰ ਨਹੀਂ, ਇਹ ਪਾਰਟੀ ਇਹ ਲੋਕਾਂ ਦੀ ਹੈ।
ਇਹ ਲੋਕਾਂ ਨੇ ਸਰਜੀਤ ਕਰਨੀ ਹੈ ਇਹ ਪਾਰਟੀ ਦੂਰੀ ਵਾਰ। ਇਹ ਰਾਜ ਭਾਗ ਆ ਜਿਹੜੇ ਆਉਂਦੇ ਰਹੇ ਆ, ਇਹ ਇਹਨਾਂ ਲੋਕਾਂ ਕਰਕੇ ਆਉਂਦੇ ਰਹੇ ਆ। ਆ ਜਿੱਥੇ ਅਸੀਂ ਪਿੰਡ ਰੋਡੇ ਖੜੇ ਆ, ਇਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਜਨਮ ਭੂਮੀ ਆ। ਜੇ ਅਸੀਂ ਅੱਜ ਇੱਥੇ ਸ਼ੁਰੂਆਤ ਕੀਤੀ ਆ ਤਾਂ ਸਾਡਾ ਕੋਈ ਮਤਲਬ ਹੈ ਇਸ ਗੱਲ ਨਾਲ। ਅੱਜ ਜੇ ਅਸੀਂ ਆਏ ਪੂਰਵਜਾਂ ਨੂੰ ਉਹਨਾਂ ਨੂੰ ਭੁੱਲ ਜਾਂਗੇ, ਮਹਾਨ ਸ਼ਹੀਦਾਂ ਨੂੰ, ਜਿਨ੍ਹਾਂ ਨੇ ਆਪਦੇ ਲਹੂ ਨਾਲ ਉਸ ਧਰਤੀ ਨੂੰ ਧੋਤਾ, ਅਕਾਲ ਤਖਤ ਸਾਹਿਬ ਦੀ ਫਜ਼ੀਲ ਨੂੰ ਉਹਨਾਂ ਨੇ ਆਪਦੇ ਲਹੂ ਨਾਲ ਧੋਤਾ ਹੋਇਆ। ਅਸੀਂ ਤਾਂ ਇੱਕ ਹਾਥੀ ਖੜਾ ਕਰ ਰਹੇ ਹਾਂ ਨਾ ਮਗਰ, ਅਸੀਂ ਕੋਈ ਐਡੀ ਵੱਡੀ ਕੋਈ ਕੁਰਬਾਨੀ ਨਹੀਂ ਹੈਗੀ ਸਾਡੀ ਇਹ। ਤੇ ਜਿਹੜੇ ਕੋਈ ਕਹੀ ਜਾਂਦੇ ਨਾ ਵਜ਼ੀਰੀਆਂ ਬਣੀਆਂ, ਫਲਾਨਾ ਬਣੀਆਂ, ਇਹ ਜਿਹੜੇ ਸਾਡੇ ਬਾਪੂ ਉਦੋਂ ਜੇਲ੍ਹਾਂ 'ਚ ਬੈਠੇ ਹੁੰਦੇ ਸੀ ਜਦੋਂ ਇਹਨਾਂ ਦਾ ਜਨਮ ਵੀ ਨਹੀਂ ਸੀ ਹੋਇਆਗਾ। ਜੇ ਉਹਨਾਂ ਨੇ ਸਾਰੀ ਉਮਰ ਆਪਦੀ ਇਸ ਪਾਰਟੀ ਨੂੰ ਦਿੱਤੀ ਆ ਨਾ, ਤੇ ਉਹਨਾਂ ਨੂੰ ਵਜ਼ੀਰੀਆਂ ਵੀ ਉਹਨਾਂ ਨੂੰ ਫਿਰ ਮਿਲਣੀਆਂ ਸੀ। ਤੇ ਇਸ ਕਰਕੇ ਜੇ ਅਕਾਲ ਤਖਤ ਸਾਹਿਬ ਨੂੰ ਸਤਿਕਾਰ ਮਾਣ ਤੇ ਜੇਕਰ ਉਹਨਾਂ ਦੇ ਨਾਲ ਡਟ ਕੇ ਖੜੇ ਆ, ਸ੍ਰੀ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਉੱਚ ਉੱਚ ਸਥਾਨ ਨਾਲ ਜੁੜੇ ਆ, ਗੁਰੂ ਰਾਮਦਾਸ ਮਹਾਰਾਜ ਦੇ ਦਰ ਦੇ ਨਾਲ ਜੁੜੇ ਆ, ਆ ਵਜ਼ੀਰੀਆਂ ਬਜ਼ੁਰਗਾਂ ਤਾਂ ਛੋਟੀਆਂ ਚੀਜ਼ਾਂ, ਇਹ ਤਾਂ ਇੱਕ ਸੇਵਾ ਭਾਵਨਾ ਵਾਸਤੇ ਜਰੀਆ ਹੈ, ਜੇ ਸਹੀ ਮਨੋਂ ਸੇਵਾ ਕਰਨੀ ਹੋਵੇ ਤਾਂ।
ਬਰਾੜ ਸਾਹਿਬ, ਅਹ ਕਿੰਨਾ ਕੁ ਟਾਰਗੇਟ ਹੈਗਾ ਭਰਤੀ ਦਾ ਤੇ ਤੁਸੀਂ ਕਿੰਨੇ ਸਮੇਂ 'ਚ ਇਹ ਕੰਪਲੀਟ ਕਰ ਦੋਗੇ?
ਦੇਖੋ ਜੀ, ਛੇ ਮਹੀਨਿਆਂ ਦੇ ਵਿੱਚ ਅਕਾਲ ਤਖਤ ਸਾਹਿਬ ਦਾ ਜਿਵੇਂ ਹੁਕਮ ਉਵੇਂ ਮੰਨਣਾ, ਛੇ ਮਹੀਨਿਆਂ ਦੇ ਅੰਦਰ ਅੰਦਰ ਸਾਰੀ ਭਰਤੀ ਕੰਪਲੀਟ ਕਰਨੀ ਹੈ। ਔਰ ਤਕਰੀਬਨ ਇਹ ਜਿਹੜੀ ਹੈ ਲੱਖਾਂ ਦੇ ਵਿੱਚ ਜਾਊਗੀ। ਤਕਰੀਬਨ ਜਿਹੜਾ ਸਾਡਾ ਟਾਰਗੇਟ ਹੈ ਵੀ ਇਹ ਟੱਚ ਕਰ ਜੂ ਕਰੋੜ ਦੇ ਆਸ-ਪਾਸ, ਇੰਨੀ ਭਰਤੀ ਹੋ ਜਾਣੀ ਹੈ। ਔਰ ਇਹਦੇ ਵਾਸਤੇ ਅਸੀਂ ਨਹੀਂ ਇਹ ਨਹੀਂ ਕਹਿੰਦੇ ਵੀ ਇਕੱਲੇ ਕੋਈ ਅਸੀਂ ਜੇ ਕਿਸੇ ਨੂੰ ਪ੍ਰੇਰਿਤ ਕਰ ਰਹੇ ਹਾਂ ਜਾਂ ਨਾ ਨਾ ਸਾਡਾ ਕੋਈ ਕਹਿਣਾ ਨਹੀਂ, ਉਹ ਤਾਂ ਆਪਣੇ ਆਪ ਸਭ ਨੂੰ। ਅੱਜ ਕੱਲ੍ਹ ਤਾਂ ਮੀਡੀਆ, ਜਿਹੜੀ ਗੱਲ ਤੁਸੀਂ ਮੈਨੂੰ ਪਤਾ ਹੈ, ਮੈਥੋਂ ਪਹਿਲਾਂ ਸਾਰੇ ਪਿੰਡ ਨੂੰ ਪਤਾ ਹੁੰਦੀ। ਤੇ ਇਸ ਕਰਕੇ ਜਿਹੜੇ ਵਿਚਾਰ ਉਹ ਦੇ ਸਕਦੇ ਉਹ ਕਹਿ ਰਹੇ ਸਾਨੂੰ, ਤੇ ਮੇਰਾ ਖਿਆਲ ਆ ਵੀ ਸਾਡੇ ਵਿਚਾਰਾਂ ਨਾਲ ਉਹਨਾਂ ਦੇ ਜਾਰੇ ਵਿਚਾਰ ਵਧੀਆ, ਭਾਵੇਂ ਸੱਥ 'ਚ ਖੜ ਕੇ ਸੁਣ ਲਓ ਵੀ ਲੋਕ ਕੀ ਗੱਲਾਂ ਕਰਦੇ।
ਬਰਾੜ ਸਾਹਿਬ, ਆਖਰੀ ਸਵਾਲ ਆ, ਅਹ ਜਿਵੇਂ ਗਰੁੱਪ ਬਹੁਤ ਹੈ ਕਿ ਵਾਰਸ ਪੰਜਾਬ ਦੀ ਪਾਰਟੀ ਵੀ ਬਣੀ ਹੋਈ ਆ, ਉਹਨਾਂ ਨੇ ਵੀ ਭਰਤੀ ਸ਼ੁਰੂ ਕਰ ਲਈ ਸੀ, ਪਤਾ ਨਹੀਂ ਕੀਤੀ ਕਿ ਨਹੀਂ ਕੀਤੀ, ਤੇ ਅਹ ਤੁਹਾਡੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈਗੀ ਆ। ਕੀ ਆਉਣ ਵਾਲੇ ਸਮੇਂ 'ਚ ਇਹ ਸਾਰੇ ਗਰੁੱਪ ਇਕੱਠੇ ਹੋ ਸਕਦੇ ਆ?
ਬਿਲਕੁਲ ਜੀ, ਹੁਣ ਉੱਨੀ ਸੌ ਵੀਹ ਜਿਹੜਾ ਅਕਾਲੀ ਦਲ ਉਹਨੇ ਭੰਗ ਕਰਕੇ ਇਹ ਬਣਾ ਲਿਆ ਹੈਗਾ, ਤੇ ਬਲਕਿ ਉਹਦਾ ਸਾਡੇ ਨਾਲ ਖਾਲਸਾ ਬਹੀਰ ਵਾਲੇ ਲੜਦੇ ਆ ਵੀ ਸਾਨੂੰ ਉਹਦੇ ਕਿਉਂ ਨਹੀਂ ਸੱਦੇਗਾ ਨਾਲ, ਅਸੀਂ ਵੀ ਨਾਲ ਸ਼ਾਮਲ ਹੁੰਦੇ। ਤੇ ਇਸ ਕਰਕੇ ਪੰਥ ਇਕੱਠਾ ਹੋ ਰਿਹਾ, ਕੋਈ ਦੋਰਿਆ ਨਹੀਂ। ਔਰ ਪੰਥ ਦੇ ਸ਼ਮੂਲੀਅਤ ਵਾਸਤੇ ਅਸੀਂ ਸਾਰੇ ਵੱਡੇ ਛੋਟੇ ਪਰਿਵਾਰਾਂ ਨੂੰ, ਮੇਰੀ ਗੱਲ ਇਸ਼ਾਰਾ ਸਮਝ ਗਏ ਹੋਵੋਗੇ, ਸਭ ਨੂੰ ਬੇਨਤੀ ਕਰਦੇ ਹਾਂ ਵੀ ਭਾਈ ਇਹ ਜਿਹੜੀ ਪਾਰਟੀ ਹੈ ਨਾ, ਇਹ ਸ਼੍ਰੋਮਣੀ ਅਕਾਲੀ ਦਲ, ਇਹ ਇੱਕ ਐਸੀ ਸੰਗਤਾਂ ਦੀ ਸਾਂਝੀ ਉਹ ਪਾਰਟੀ ਹੈ ਜਿਹਦੇ ਵਿੱਚ ਸਾਨੂੰ ਇੱਕ ਸੇਵਾਦਾਰ ਦੇ ਤੌਰ ਤੇ ਸੇਵਾ ਨਿਭਾਉਣੀ ਚਾਹੀਦੀ ਹੈ। ਔਰ ਉਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਉਹਦੇ ਵਿੱਚ ਇਕਜੁੱਟ ਹੋਣਾ ਚਾਹੀਦਾ, ਪੰਥ ਇਕੱਠਾ ਹੋਣਾ ਚਾਹੀਦਾ ਔਰ ਇਕੱਠਾ ਅਕਾਲ ਤਖਤ ਸਾਹਿਬ ਦੇ ਝੰਡੇ ਥੱਲੇ ਹੋਣਾ ਚਾਹੀਦਾ। ਇਹ ਅਸੀਂ ਜ਼ਰੂਰ ਕਵਾਂਗੇ ਔਰ ਉਥੋਂ ਜੋ ਹੁਕਮ ਆਊਗਾ ਉਹ ਮੰਨਾਂਗੇ।
ਬਹੁਤ ਧੰਨਵਾਦ, ਬਹੁਤ ਧੰਨਵਾਦ ਜੀ। ਸਰਦਾਰ ਮੱਖਣ ਬਰਾੜ ਨੇ ਸਪਸ਼ਟ ਕਰ ਦਿੱਤਾ ਕਿ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਰੇ ਗਰੁੱਪ ਇਕੱਠੇ ਹੋਣ ਦੀ ਬਹੁਤ ਵੱਡੀ ਸੰਭਾਵਨਾ ਹੈਗੀ ਆ। ਕੁਛ ਜਿਹੜੇ ਛੋਟੇ ਗਰੁੱਪ ਸੀਗੇ ਉਹ ਸ਼ਮੂਲੀਅਤ ਵੀ ਕਰ ਗਏ ਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜੋ ਹੁਕਮ ਹੋਣਗੇ ਉਦੋਂ ਅੱਗੇ ਉਹ ਉਵੇਂ ਹੀ ਸਾਰੀ ਜਿਹੜੀ ਆਪਦੀ ਕਾਰਵਾਈ ਕਰਨਗੇ। ਉਮੀਦ ਕਰਦਾ ਸਾਡੀ ਗੱਲਬਾਤ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।